ਚਲੋ ਜੀ, ਹੁਣ ਮੈਂ ਹੋ ਗਈ ਫ੍ਰੀ। ਫ੍ਰੀ ਹੋ ਕੇ ਮੈਂ ਹੁਣ ਜਾਵਾਂਗੀ ਸਬਜ਼ੀ ਲੈਣ ਤੇ ਤੁਹਾਨੂੰ ਦਿਖਾਉਂਦੇ ਆ ਹੁਣ ਸਬਜ਼ੀ ਆਪਾਂ ਕੀ ਲੈ ਕੇ ਆਉਂਦੇ ਆ। ਮੇਰਾ ਸਾਰਾ ਕੰਮ ਨਿਬੜ ਚੁੱਕਿਆ ਆ। ਮੈਂ ਝਾੜੂ ਪੋਚਾ ਕਰਤਾ, ਕੱਪੜੇ ਵੀ ਧੋ ਦਿੱਤੇ ਆ ਤੇ ਰਸੋਈ ਵੀ ਸਾਫ਼ ਕਰਕੇ ਆਈ ਹਾਂ, ਬੜੀ ਗੰਦੀ ਹੋਈ ਪਈ ਸੀ ਰਸੋਈ। ਗੈਸ ਸਿਲੰਡਰ ਬਹੁਤ ਗੰਦਾ ਹੋਇਆ ਪਿਆ ਸੀਗਾ ਨਾ, ਤੇ ਗਰਦ ਵਗੈਰਾ ਟਾਈਮ ਲੱਗ ਨਹੀਂ ਸੀ ਰਿਹਾ ਸਾਫ਼ ਕਰਨ ਨੂੰ। ਇਸ ਕਰਕੇ ਫਿਰ ਹੁਣ ਆਪਾਂ ਹੋ ਗਿਆ ਫ੍ਰੀ, ਝਾੜੂ ਪੋਚਾ ਕਰਤਾ, ਕੱਪੜੇ ਵਾਸ਼ ਕਰ ਦਿੱਤੇ ਆ, ਮਸ਼ੀਨ ਠੀਕ ਕਰ ਦਿੱਤੀ ਆ। ਕਿਰਪਾ ਨਾਲ ਆਪਣੇ ਹੱਥਾਂ ਨਾਲ ਠੀਕ ਕੀਤੀ ਆ ਮੈਂ ਮਸ਼ੀਨ, ਤੇ ਹਨਾ ਖੁਸ਼ੀ ਹੁੰਦੀ ਆ ਵੀ ਆਪਾਂ ਕੋਈ ਚੀਜ਼ ਠੀਕ ਕੀਤੀ ਹੈ ਹਨਾ। ਕਾਫੀ ਦਿਨ ਤੋਂ ਹੋ ਗਏ ਖਰਾਬ ਹੋਈ ਸੀ ਮਸ਼ੀਨ, ਮੈਨੂੰ ਨਾ ਹੱਥ ਨਾਲ ਧੋਣੇ ਪੈ ਰਹੇ ਸੀ ਕੱਪੜੇ ਰੋਜ਼, ਤਾਂ ਫਿਰ ਮੈਂ ਕਿਹਾ ਟਰਾਈ ਕਰਨ 'ਚ ਕੀ ਜਾਂਦਾ ਆ ਹਨਾ। ਫਿਰ ਆਪਾਂ ਟਰਾਈ ਕਰਕੇ ਵੇਖ ਲਈ ਤੇ ਠੀਕ ਕਰ ਲਈ ਆ। ਤੇ ਹੁਣ ਆਪਾਂ ਚੱਲੇ ਸਬਜ਼ੀ ਲੈਣ, ਠੀਕ ਹੈ। ਫਿਰ ਤੁਹਾਨੂੰ ਦਿਖਾਉਂਦੇ ਆ ਹੁਣ ਸਬਜ਼ੀ ਕੀ ਲੈ ਕੇ ਆਉਂਦੇ ਆ। ਓਕੇ ਜੀ, ਵਲੋਗ ਨਾਲ ਬਣੇ ਰਹੋ। ਆਪਾਂ ਹੁਣ ਚੱਲਦੇ ਸਬਜ਼ੀ ਲੈਣ। ਕੁਛ ਕੱਪੜੇ ਮੈਂ ਇੱਥੇ ਸੁੱਕਣੇ ਪਾ ਦਿੱਤੇ ਆ। ਇਹ ਹੈ ਮੇਰੀ ਰੀਅਲ ਜ਼ਿੰਦਗੀ ਜੋ ਹੁਣ ਆਪਣੀ ਸਟਾਰਟ ਹੋ ਰਹੀ ਹੈ ਇਸ ਟਾਈਮ। ਮੈਂ ਕੱਪੜੇ ਧੋ ਦਿੱਤੇ ਆ ਸਾਰੇ, ਕੁਛ ਉੱਧਰ ਪਾਤੇ ਸੁੱਕਣੇ, ਕੁਛ ਇੱਥੇ ਪਾਤੇ ਸੀਗੇ। ਧੁੱਪ ਚਲੀ ਗਈ ਇੱਥੋਂ ਤੇ ਮੈਂ ਜਾ ਕੇ ਉੱਧਰ ਹੀ ਸੁੱਕਣੇ ਪਾਏ ਆਉਂਗੀ। ਹੁਣ ਮੈਂ ਸਬਜ਼ੀ ਲੈ ਕੇ ਆਵਾਂ ਪਹਿਲਾਂ, ਚਾਦਰ ਸੁੱਕਣੀ ਪਾਉਣੀ ਆ ਹਾਲੇ। ਇਹਨੂੰ ਪਾਉਂਦੀ ਆ ਕਿਸੇ ਦੇਖ ਕੇ ਜਗ੍ਹਾ ਧੁੱਪ ਦੇ 'ਚ, ਠੀਕ ਹੈ। ਮੈਂ ਇੱਦਾਂ ਹੀ ਪਾਣੀ ਨੁੱਚਣਾ ਰੱਖਦਾ ਕਿਉਂਕਿ ਸੁਕਾਉਣੇ ਵਾਲੀ ਮਸ਼ੀਨ ਖਰਾਬ ਹੋਈ ਵੀ ਹੈ ਮੇਰੀ, ਇਸ ਕਰਕੇ ਫਿਰ ਮੈਂ ਇਹਨੂੰ ਇੱਦਾਂ ਹੀ ਟੰਗਤਾ ਸੀ। ਤੇ ਪਹਿਲਾਂ ਇੱਧਰ ਆਪਾਂ ਦਰਵਾਜ਼ੇ ਲਾ ਦਿੰਦੇ ਆ, ਆਪਾਂ ਸਬਜ਼ੀ ਲੈ ਕੇ ਆਉਂਦੇ ਪਹਿਲਾਂ, ਠੀਕ ਹੈ।
3:30 ਆਉਣਾ ਉਹਨੇ, 3:45।
ਹੁਣ ਥੋੜੋ ਕੱਲ ਉਹਨੂੰ ਕਹਿੰਦੀ ਹਾਜ਼ਰੀ ਨੂੰ।
ਆਹੋ।
ਮਿਰਚਾਂ ਪਤਾ ਨਹੀਂ।
ਖਾਣੇ ਨੂੰ ਭੁੱਖ ਲੱਗ ਗਈ, 16 ਬਸ।
ਤੂੜੀ ਲਈ ਹੈ, ਉਹ ਤਾਂ ਮਹਿੰਗੀ ਹੋਈ ਵੀ ਹੈ, 800 ਨੂੰ।
ਜੀ, ਆਪਾਂ ਸਬਜ਼ੀ ਲੈ ਕੇ ਆਏ, ਇਹਨੂੰ ਸਾਫ਼ ਵੀ ਕਰਤਾ, ਹੁਣ ਥੋੜਾ ਕਲੀਅਰ ਜਿਹਾ ਲੱਗ ਰਿਹਾ ਹੈ, ਨਹੀਂ ਤਾਂ ਫਿਰ ਵੀ ਉਤਰਿਆ ਨਹੀਂ ਹੈਗਾ ਇਹ ਚੀਜ਼ ਨਾ, ਜ਼ਿਆਦਾ ਉਹ ਹੋ ਗਈ, ਕੀ ਕਹਿੰਦੇ ਇਹਨੂੰ, ਸੜ ਜਿਹੀ ਗਈ ਜਿਸ ਤਰ੍ਹਾਂ ਨਾ, ਹੌਲੀ ਹੌਲੀ ਫਰਕ ਪਊਗਾ, ਬੜੀ ਘਸਾਈ ਕਰਨੀ ਪੈਣੀ ਹੈ ਇਹਦੀ। ਚਲੋ ਬਾਕੀ ਫਿਰ ਕਰਾਂਗੀ। ਤੇ ਹੁਣ ਆਪਾਂ ਇਹ ਲਿਆਈ ਸਬਜ਼ੀ। ਸਬਜ਼ੀ ਦੇ ਵਿੱਚ ਨਾ ਕੀ ਕਹਿੰਦੇ ਉਹਨੂੰ, ਇੱਕ ਮੂਲੀ ਲੈ ਕੇ ਆਏ ਆ ਫਰੈਸ਼, ਜੇ ਆਪਾਂ ਜ਼ਰੂਰਤ ਪਊਗੀ ਤਾਂ ਫਿਰ ਲਿਆਉਂਦੇ ਆ ਨਾ, ਨਾਲ ਹੁੰਦੀ। ਤੇ ਖੀਰਾ ਲੈ ਕੇ ਆਏ ਸੀ ਅੱਧਾ ਕਿੱਲੋ, ਧਨੀਆ ਲਈ ਸੀ, ਵਿੱਚ ਹੀ ਮਟਰ ਤੇ ਆਪਾਂ ਲਿਆਏ ਆਲੂ, ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਸੀ ਫਿਲਹਾਲ, ਹੈ ਨਾ। ਤੇ ਬਾਕੀ ਧਨੀਆ ਤਾਂ ਫਰੀ ਵਿੱਚ ਦੇ ਦਿੰਦੇ ਆ ਇੰਨਾ ਸਾਰਾ ਉਹ। ਸਬਜ਼ੀ ਨਾਲ ਮਟਰ ਲਿਆਏ ਜੋ ਕਿ ਬਹੁਤ ਮਹਿੰਗੇ ਨੇ, ਪਰ ਕੋਈ ਗੱਲ ਨਹੀਂ, ਬਣਾਉਣੇ ਤਾਂ ਹੈਗੇ ਤੇ ਬੱਚੇ ਨੂੰ ਚਾਹੀਦੇ ਆ।
ਤੇ ਇੰਨੀ ਕੁ ਸਬਜ਼ੀ ਲੈ ਕੇ ਆਏ। ਨਜ਼ਦੀਕ ਇਹ ਦੁਕਾਨ ਹੈਗੀ ਆ ਆਪਣੀ, ਜਦੋਂ ਲਿਆਉਂਦੇ ਜਾ ਕੇ ਫਰੈਸ਼ ਫਰੈਸ਼ ਚੀਜ਼ਾਂ। ਚਲੋ ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਹੋ ਗਿਆ 5:15 ਹੋ ਗਿਆ ਸ਼ਾਮ ਦੇ, ਤੇ ਹੁਣ ਨਾ ਮੈਂ ਆਪਣਾ ਸਿਰ ਨਹਾ ਲਈ ਸੀ। ਮੈਂ ਅੱਜ ਮਹਿੰਦੀ ਲਗਾਈ ਸੀ ਥੋੜ੍ਹਾ ਜਿਹਾ ਨੂੰ ਪੋਸ਼ਣ ਪ੍ਰੋਟੀਨ ਦੀ ਜ਼ਰੂਰਤ ਸੀਗੀ ਥੋੜ੍ਹੀ ਜਿਹੀ। ਤੇ ਕੀ ਕਹਿੰਦੇ ਆ, ਹੁਣ 5:15 ਹੋ ਚੁੱਕੇ ਸ਼ਾਮ ਦੇ। ਮੈਂ ਨਾ ਹੁਣ ਸਬਜ਼ੀ ਦੀ ਤਿਆਰੀ ਕਰਨੀ ਹੈ ਸ਼ਾਮ ਦੀ। ਪਹਿਲਾਂ ਮੈਂ ਕੱਪੜੇ ਉਤਾਰ ਕੇ ਲੈ ਕੇ ਆਉਂਦੀ ਹਾਂ, ਕੱਪੜੇ ਆਪਣੇ ਧੋਏ ਪਏ ਨੇ, ਤੇ ਫਿਰ ਕੀ ਕਹਿੰਦੇ ਉਸੇ ਉਸੇ ਜਿਹੇ ਹੋ ਜਾਂਦੇ ਕੱਪੜੇ ਹੈ ਨਾ, ਫਿਰ ਉਹਨਾਂ ਨੂੰ ਤੈਅ ਲਗਾਵਾਂਗੇ ਬਾਅਦ ਦੇ ਵਿੱਚ, ਰਾਤ ਨੂੰ ਲਗਾਵਾਂਗੇ ਉਹਨਾਂ ਦੀ ਤੈਅ ਕੱਪੜਿਆਂ ਦੀ। ਤੇ ਹੁਣ ਫਿਰ ਆਪਾਂ ਪਹਿਲਾਂ ਤੇ ਮੈਂ ਲਈ ਪ੍ਰੈਸ ਕਰਨੀ ਹੈ, ਕਿਉਂਕਿ ਕੱਲ੍ਹ ਮੇਰਾ ਚੌਥਾ ਵਰਤ ਹੈਗਾ, ਸ਼ਿਵ ਜੀ ਦੇ ਵਰਤ ਰੱਖਦੀ ਹਾਂ ਮੈਂ, ਤੇ ਫਿਰ ਉਹਦੇ ਕੱਪੜੇ ਦੀ ਪ੍ਰੈਸ ਕਰਨੀ ਹੈ। ਸਵੇਰੇ ਸਵੇਰੇ ਟਾਈਮ ਨਹੀਂ ਲੱਗਦਾ, ਕਿਉਂਕਿ ਫਿਰ ਪਹਿਲਾਂ ਆਪਾਂ ਸਵੇਰੇ ਘਰ ਦੇ ਕੰਮ ਕਰਨੇ ਹੁੰਦੇ ਆ, ਫਿਰ ਘਰ ਦੇ ਕੰਮ ਕਰਕੇ ਜਿਹੜੇ ਹੋਰ ਹੁੰਦੇ ਆ, ਫਿਰ ਆਪਾਂ ਡਿਊਟੀ ਵੀ ਜਾਣਾ ਹੁੰਦਾ ਆ। ਡਿਊਟੀ ਦੇ ਬਾਅਦ ਵਿੱਚ ਆ ਕੇ ਕੱਲ੍ਹ ਤਾਂ ਵੈਸੇ ਮੇਰੀ 3 ਵਜੇ ਤੱਕ ਡਿਊਟੀ ਆ, ਤੇ ਮੇਰੇ ਤੋਂ ਆਇਆ ਵੀ ਨਹੀਂ ਜਾਣਾ ਹੈਗਾ। ਕੱਲ੍ਹ ਨੂੰ ਹੋਵਾਂਗੇ ਬਿਜੀ, ਇਸ ਕਰਕੇ ਆਪਾਂ ਸਵੇਰੇ ਹੀ ਰੋਟੀ ਬਣਾ ਕੇ ਚਲੀ ਜਾਵਾਂਗੇ। ਤੇ ਫਿਰ ਹੁਣ ਇੱਦਾਂ ਆ ਵੀ ਗਰਮ ਕਰਕੇ ਖਾ ਲੈਣਗੇ, ਮੈਂ ਵੀ ਗਰਮ ਕਰਕੇ ਖਾ ਲੂੰਗੀ ਆ ਕੇ 3 ਵਜੇ, ਕਿਉਂਕਿ ਆ ਕੇ ਖਾਣਾ ਨਹੀਂ ਬਣਦਾ, ਫਿਰ ਟਾਈਮ ਲੱਗ ਜਾਂਦਾ ਹੈ, ਥੱਕ ਵੀ ਜਾਂਦੇ ਆ, ਬੈਠਾ ਬੈਠਾ ਵੀ ਇਨਸਾਨ ਥੱਕ ਜਾਂਦਾ ਆ। ਥੋੜ੍ਹੀ ਰੈਸਟ ਵੀ ਨਹੀਂ ਚਾਹੀ, ਜ਼ਰੂਰੀ ਹੈ ਰੈਸਟ ਵੀ ਚਾਹੀਦੀ ਥੋੜ੍ਹੀ ਜਿਹੀ, ਵੀ ਪਿੱਠ ਤੋਂ ਬੈਠੇ ਵੀ ਨਹੀਂ ਜਾਂਦਾ ਇੰਨਾ ਟਾਈਮ। ਤੇ ਉਸ ਤੋਂ ਬਾਅਦ ਵਿੱਚ ਆ ਕੇ ਫਿਰ ਸ਼ਾਮ ਦੀ ਤਿਆਰੀ ਹੋ ਜਾਣੀ ਹੈ, ਕਿਉਂਕਿ ਦਾਲ ਸਬਜ਼ੀ ਫਿਰ ਬਣਾਉਣੀ ਆ। ਤੇ ਫਿਰ ਦੇਖਾਂਗੇ ਆਪਾਂ ਜੀ ਕਿਸ ਤਰ੍ਹਾਂ ਵਲੋਗ ਵਗੈਰਾ ਦੇਖਦੇ ਹਾਂ, ਕਿਸ ਦੀ ਆਪਾਂ ਸਪੋਰਟ ਵੀ ਕਰਨੀ ਹੁੰਦੀ ਹੈ ਸਭ ਦੀ, ਹੈ ਨਾ। ਤੇ ਉਸ ਤੋਂ ਬਾਅਦ ਕੀ ਵਿੱਚ ਆਪਣੇ ਸਾਰੇ ਕੰਮ ਕਾਰ ਹੋ ਜਾਂਦੇ ਨੇ। ਤੇ ਹੁਣ ਮੈਂ ਕੱਪੜੇ ਲੈ ਕੇ ਆਵਾਂ, ਕੁਛ ਨਾ ਕੁਛ ਹੋਊਂਗੇ ਫ੍ਰੀ, ਦਾਲ ਸਬਜ਼ੀ ਬਣਾ ਜਾਵਾਂਗੀ, ਕੱਲ੍ਹ ਸ਼ਾਮ ਨੂੰ ਬਣਾਵਾਂਗੇ ਫਿਰ। ਤੇ ਹੁਣ ਬਣਾਈ ਵੀ ਮੇਰਾ ਕੰਮ ਹੋ ਜਾਊਗਾ, ਦੁਪਹਿਰ ਤੱਕ ਚੱਲ ਜਾਣੀ ਮੇਰੀ ਸਬਜ਼ੀ ਜਿਹੜੀ ਬਣਾਈ ਹੋਊਗੀ ਹੁਣ। ਵੈਸੇ ਮੈਂ ਦੁਪਹਿਰ ਨੂੰ ਤਾਜ਼ਾ ਬਣਾਉਂਦੀ ਹਾਂ, ਮੈਂ ਕਦੇ ਬਾਸਾ ਖਾਣਾ ਨਹੀਂ ਖਾਂਦੀ ਹੈਗੀ, ਨਾ ਮੈਂ ਖਿਲਾਉਂਦੀ ਹਾਂ ਬੱਚਿਆਂ ਨੂੰ, ਨਾ ਹਸਬੈਂਡ ਨੂੰ। ਤੇ ਜੀ ਬਾਸਾ ਖਾਣਾ ਖਾਣਾ ਵੀ ਨਹੀਂ ਚਾਹੀਦਾ ਹੈਗਾ, ਜਿੰਨਾ ਕੁ ਤੁਸੀਂ ਖਾਣਾ ਆ ਬਸ ਉਨਾ ਕੁ ਬਣਾ ਲੈਣਾ ਚਾਹੀਦਾ ਆ, ਕਿਉਂਕਿ ਬਾਸਾ ਖਾਣਾ ਵੀ ਇੱਕ ਜਿਵੇਂ ਕਿ ਪੇਟ ਪ੍ਰੋਬਲਮ ਹੋ ਜਾਂਦੀ ਹੈ, ਗੈਸ ਬਣ ਜਾਂਦੀ ਹੈ, ਫਿਰ ਕਹਿੰਦੇ ਵੀ ਆਹ ਪ੍ਰੋਬਲਮ, ਆਹ ਪ੍ਰੋਬਲਮ। ਇਸ ਕਰਕੇ ਜਿੰਨਾ ਕੁ ਬਣਾਓ ਉਨਾ ਕੁ ਬਣਾਓ ਜਿੰਨਾ ਕੁ ਤੁਸੀਂ ਖਾਣਾ ਆ ਫਰੈਸ਼ ਫਰੈਸ਼। ਤੇ ਗੈਸ, ਕਿਉਂਕਿ ਜਿਹੜੇ ਆਪਾਂ ਸਬਜ਼ੀ ਬਣਾ ਕੇ ਫਰਿੱਜ ਵਿੱਚ ਰੱਖ ਦਿੰਦੇ ਆ, ਉਹਦਾ ਟੇਸਟ ਵੀ ਚੇਂਜ ਹੋ ਜਾਂਦਾ ਆ ਤੇ ਉਹ ਖਰਾਬ ਵੀ ਕਰਦੀ ਹੈ, ਹੈ ਨਾ। ਇਸ ਕਰਕੇ ਆਪਾਂ ਤਾਜ਼ਾ ਤਾਜ਼ਾ ਖਾਣਾ ਬਣਾ ਕੇ ਖਾ ਲੈਂਦੇ ਆ। ਤੇ ਹੁਣ ਮੈਂ ਸਬਜ਼ੀ ਬਣਾਵਾਂਗੀ, ਕਿਉਂਕਿ ਮੈਨੂੰ 3 ਵਜੇ ਡਿਊਟੀ ਤੇ ਜਾਣਾ ਪੈਣਾ, ਹੁਣ ਮੈਨੂੰ ਬਸ ਆਹੀ ਖਾਣਾ ਪੈਣਾ ਆ। ਚਲੋ ਰੱਬ ਰਾਖਾ। ਚਲੋ ਠੀਕ ਹੈ ਜੀ, ਹੁਣ ਆਪਾਂ ਲੈਂਦੇ ਹਾਂ ਕੱਪੜੇ ਉਤਾਰ ਕੇ, ਚਲਦੇ ਹਾਂ ਕੱਪੜੇ ਉਤਾਰ ਕੇ ਲੈ ਕੇ ਆਈਏ। ਤੇ ਕੱਪੜੇ ਕੁਛ ਨਾ ਕੁਛ ਹੱਦ ਤੱਕ ਸੁੱਕ ਚੁੱਕੇ ਆ, ਇਹ ਥੋੜ੍ਹੇ ਬਹੁਤੇ ਰਹਿ ਗਏ ਆ, ਕੱਲ੍ਹ ਨੂੰ ਦੁਬਾਰੇ ਫੇਰ ਸੁੱਕਣੇ ਪਾਉਂਗੀ। ਸਵੇਰੇ ਸੁੱਕਣੇ ਪਾ ਜੂੰਗੀ, ਦੁਪਹਿਰ ਤੱਕ ਸੁੱਕ ਜਾਣਗੇ। ਮਸ਼ੀਨ ਨਾ ਪਤਾ ਕੀ ਹੋਇਆ, ਮੇਰੀ ਨਾ ਜਿਹੜੀ ਸੁਕਾਉਣ ਵਾਲੀ ਮਸ਼ੀਨ ਹੈ ਨਾ, ਉਹ ਖਰਾਬ ਹੋਈ ਵੀ ਹੈਗੀ, ਇਸ ਕਰਕੇ ਨਾ ਮੈਨੂੰ ਇੱਦਾਂ ਹੀ ਸੁਕਾਉਣੇ ਪੈਂਦੇ ਆ। ਚਲੋ।
ਵੈਸੇ ਤਾਂ ਧੋਣ ਵਾਲੀ ਤਾਂ ਮੈਂ ਠੀਕ ਕਰ ਲਈ ਆ, ਪਰ ਸੁੱਕਣੇ ਵਾਲੀ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਮੈਨੂੰ ਵੀ। ਦੇਖੂੰਗੀ ਟਰਾਈ ਕਰਕੇ, ਜੇ ਕਿਤੋਂ ਠੀਕ ਹੋਈ ਨਾ। ਆਦੇ ਆਪਣੇ ਆਪ ਹੀ ਪਾਣੀ ਨਿਕਲ ਜਾਂਦਾ ਆ ਪਰ ਬਾਅਦ ਵਿੱਚ। ਵੈਸੇ ਮੈਂ ਖੋਲ੍ਹਦੀ ਟਰਾਈ ਕਰਕੇ ਤਾਂ ਮੈਂ ਦੇਖਦੀ ਹਾਂ, ਪੂਰਾ ਕੋਸ਼ਿਸ਼ ਤਾਂ ਕਰਕੇ ਦੇਖਦੀ ਹਾਂ। ਮੈਂ ਡਾਕਟਰੀ ਮਿਹਨਤ ਮੈਂ ਤਾਂ ਪੂਰਾ ਕਰਦੀ ਹਾਂ, ਇੱਦਾਂ ਨਹੀਂ ਹੈ। ਮੈਨੂੰ ਇੱਦਾਂ ਹੁੰਦਾ ਵੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਠੀਕ ਹੋ ਜਾਏ ਬਸ। ਆਹ ਇੱਕ ਵਾਰੀ ਟਰਾਈ ਤਾਂ ਜ਼ਰੂਰ ਕਰਦੀ ਹਾਂ ਚੀਜ਼ ਨੂੰ ਠੀਕ ਕਰਨ ਦੇ, ਭਾਵੇਂ ਉਹ ਠੀਕ ਹੋਵੇ, ਭਾਵੇਂ ਉਹ ਖਰਾਬ ਹੋ ਜਾਵੇ। ਟਰਾਈ ਕਰਨ 'ਚ ਕੀ ਜਾਂਦਾ। ਪਰ ਮੈਂ ਇਹਨੂੰ ਅੱਜ ਠੀਕ ਕਰਕੇ ਦਿਖਾਇਆ ਆ, ਪਰ ਮੈਂ ਇਹਨੂੰ ਅੱਜ ਠੀਕ ਕਰਕੇ ਦਿਖਾਇਆ। ਇਹਨੂੰ ਨਾ ਮੈਂ ਠੀਕ ਕਰ ਲਿਆ ਸੀ ਅਤੇ ਕੱਪੜੇ ਵੀ ਵਾਸ਼ ਕਰ ਲਏ ਸੀਗੇ। ਅਤੇ ਹੁਣ ਆਪਾਂ ਇਹ ਜਿਹੜੇ ਧੋਤੇ ਪਏ ਆ ਕੱਪੜੇ, ਹੁਣ ਇਹਨਾਂ ਨੂੰ ਆਪਾਂ ਉਤਾਰ ਲੈਂਦੇ ਹਾਂ, ਠੀਕ ਹੈ ਜੀ। ਅਤੇ ਜਿੰਨੇ ਕੁ ਸੁੱਕੇ ਹੈਗੇ ਆ ਉਹ ਆਪਾਂ ਰੱਖ ਲਾਂਗੇ, ਬਾਕੀ ਆਪਣੇ ਸੁੱਕਣੇ ਪਾ ਦਾਂਗੇ ਕੱਲ੍ਹ ਨੂੰ ਫੇਰ। ਹਾਂਜੀ, ਬਾਥਰੂਮ ਸਾਡਾ ਟੁੱਟ ਗਿਆ ਸੀਗਾ, ਉੱਥੋਂ ਨੀਚਿਓਂ ਟੁੱਟ ਗਿਆ ਸੀਗਾ, ਇਸ ਕਰਕੇ ਨਾ ਅਸੀਂ ਉਹ ਹੋ ਗਿਆ ਸੀ, ਪਤਾ ਨਹੀਂ ਕੀ ਹੋ ਗਿਆ, ਇਹਦੇ 'ਚ ਪਾਣੀ ਪਈ ਗਿਆ ਸਾਈਡ 'ਤੇ, ਅਤੇ ਇਸ ਕਰਕੇ ਖਰਾਬ ਹੋ ਗਿਆ। 15-20 ਹਜ਼ਾਰ ਰੁਪਏ ਲਾਇਆ ਸੀ ਅਸੀਂ, ਸੱਤਿਆਨਾਸ਼ ਹੋ ਗਿਆ ਸਾਡੇ ਬਾਥਰੂਮ ਦਾ। ਅਤੇ ਇਸ ਕਰਕੇ ਨਾ ਫਿਰ ਅਸੀਂ ਟੈਂਕੀ ਨਾ ਨੀਚੇ ਉਤਾਰ ਲਈ ਸੀ। ਆਹ ਟੈਂਕੀ ਫਿਰ ਨੀਚੇ ਉਤਾਰ ਲਈ, ਕਿਉਂਕਿ ਟੈਂਕੀ ਵੀ ਸਾਡੀ ਖਰਾਬ ਹੋ ਜਾਣੀ ਸੀ ਫਿਰ। ਇਹ ਵੀ ਜੇ ਬਾਥਰੂਮ ਗਿਰ ਜਾਂਦਾ ਤਾਂ ਟੁੱਟ ਜਾਣੀ ਸੀ ਫਿਰ ਆਹ, ਇਸ ਕਰਕੇ ਫਿਰ ਅਸੀਂ ਨੀਚੇ ਉਤਾਰ ਲਈ। ਉਹ ਤੇ ਅਲੱਗ ਅਲੱਗ ਹੋਇਆ ਪਿਆ ਵਾਸ਼ਰੂਮ ਤਾਂ ਸਾਡਾ ਇੱਧਰੋਂ। ਚਲੋ ਕੱਪੜੇ ਉਤਾਰਦੇ ਪਹਿਲਾਂ ਤਾਂ। ਕੁਛ ਨਾ ਕੁਛ ਹੱਦ ਤੱਕ ਤਾਂ ਸੁੱਕੇ ਨੇ ਕੱਪੜੇ, ਕੁਛ ਹੱਦ ਤੱਕ ਗਿੱਲੇ ਪਏ ਆ। ਟਾਈ ਵੀ ਧੋਈ ਸੀ ਬੱਚੇ ਦੀ ਅੱਜ। ਅਤੇ ਕੱਪੜੇ ਆਪਾਂ ਉਤਾਰ ਲਏ ਹੁਣ, ਇਹ ਥੋੜ੍ਹੀ ਥੋੜ੍ਹੇ ਥੋੜ੍ਹੇ ਗਿੱਲੇ ਨੇ, ਕੱਲ੍ਹ ਨੂੰ ਸੁੱਕਣੇ ਪਾਉਂਗੀ। ਇਹਨੇ ਮੈਂ ਰੱਖ ਲਏ, ਕੁਰਸੀ 'ਤੇ ਰੱਖ ਦੂੰਗੀ ਇਹਨਾਂ ਨੂੰ ਅਤੇ ਸਵੇਰੇ ਸੁੱਕਣੇ ਪਾਉਂਗੀ। ਜਿੰਨੇ ਕੁ ਕੋਈ ਜਿਹੜੇ ਸੁੱਕੇ ਸੁੱਕੇ ਨੇ ਮੈਂ ਤੈਅ ਮਾਰ ਦੂੰਗੀ ਇਹਨਾਂ ਦੇ ਕੱਪੜੇ, ਠੀਕ ਹੈ ਜੀ। ਅਤੇ ਆਹ 2 ਸਾਲ ਹੋ ਗਏ ਨੂੰ ਸੀਤੇ ਨੂੰ ਸੂਟ ਨੂੰ, ਲਾਈਨਿੰਗ ਵਾਲਾ। ਤਾਂ ਹੁਣ ਇਹਨੂੰ ਕਰੂੰਗੀ ਪ੍ਰੈਸ, ਹੁਣ ਪਾਉਣਾ ਸਟਾਰਟ ਕਰਦੀ ਹਾਂ, ਕਿਉਂਕਿ ਗਰਮੀਆਂ 'ਚ ਇਹ ਨਹੀਂ ਪੈਂਦੇ ਹੈਗੇ, ਸਰਦੀਆਂ ਵਿੱਚ ਨਿਕਾਲੇ ਜਾਂਦੇ ਆ ਨਾ, ਕਿਉਂਕਿ ਲਾਈਨਿੰਗ ਵਾਲੇ ਨੇ ਅਤੇ ਲਾਈਨਿੰਗ ਵਾਲੇ ਨੇ ਆ, ਇਸ ਕਰਕੇ ਹੁਣ ਪੈ ਜਾਣਗੇ। ਹੁਣ ਜਿਹੜਾ ਮੌਸਮ ਠੀਕ ਹੈ, ਹੁਣ ਉਹਦੇ 'ਚ ਕਰਕੇ ਪੈ ਜੂਗਾ ਇਹ, ਠੀਕ ਹੈ ਜੀ। ਅਤੇ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਪਲੀਜ਼ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਹਾਈਪ ਵੀ ਕਰਿਆ ਕਰੋ, ਲਾਈਕ ਕਰਕੇ ਦੱਸਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਅਤੇ ਬਾਏ ਬਾਏ ਜੀ, thank you so much ਸਾਰਿਆਂ ਦਾ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਜੀ। ਆਪਾਂ ਨਹਾ ਲਿਆ ਹੈਗਾ, ਨੈਕਸਟ ਦਿਨ, ਇਹ ਹੈਗਾ ਸੋਮਵਾਰ ਦਾ ਦਿਨ। ਨਹਾ ਲਿਆ, ਹੁਣ ਆਪਾਂ ਜਾਵਾਂਗੇ ਮੰਦਰ ਅਤੇ ਆਪਾਂ ਸੂਟ ਪਾ ਲਿਆ ਆ, ਠੀਕ ਹੈ। ਹੁਣ ਆਪਾਂ ਰੈਡੀ ਸ਼ੈਡੀ ਹੋ ਜਾਂਦੇ ਫਟਾਫਟ। ਇਹਨੂੰ ਟਿਕਾ ਲੈਂਦੇ ਕੈਮਰੇ ਨੂੰ ਇੱਥੇ, ਠੀਕ ਹੈ। ਹੁਣ ਹੋ ਗਿਆ ਆਪਾਂ ਰੈਡੀ ਸ਼ੈਡੀ।
ਇਹ ਹੈ ਕਿ ਸਾਡੀ ਅਲਮਾਰੀ, ਜਿਹਦੇ ਵਿੱਚ ਅਸੀਂ ਸਾਰਾ ਸਮਾਨ ਰੱਖ ਦਿੰਦੇ ਹਾਂ, ਬਾਕੀ ਸਮਾਨ ਉੱਪਰ ਪਿਆ ਆ, ਠੀਕ ਹੈ। ਸਟੈਂਡ ਹੈ ਨਹੀਂ, ਸਟੈਂਡ ਗਿਆ ਖਰਾਬ, ਇਸ ਕਰਕੇ ਫਟਾਫਟ ਆਪਾਂ।
ਤੇ ਲਓ ਜੀ, ਆਪਾਂ ਹੁਣ ਇੱਥੇ ਫਟਾਫਟ ਰੈਡੀ ਸ਼ੈਡੀ ਹੋ ਲੈਂਦੇ ਹਾਂ, ਕਿਉਂਕਿ ਆਪਾਂ ਨੂੰ ਜਾਣਾ ਹੈ ਡਿਊਟੀ। ਡਿਊਟੀ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਇਹ ਛੋਟੀ ਜਿਹੀ ਡਿਊਟੀ ਆ, ਪਰ ਦੇਖੋ ਜੀ, ਆਪਾਂ ਨੂੰ ਟਾਈਮ 'ਤੇ ਕੱਢ ਕੇ ਜਾਣਾ ਪੈਂਦਾ ਆ। ਸਵੇਰ ਦੇ ਸਾਰੇ ਕੰਮ ਹੋ ਜਾਂਦੇ ਨੇ, ਉਸ ਤੋਂ ਬਾਅਦ ਹੀ ਵਿੱਚ ਆਪਾਂ ਡਿਊਟੀ ਵੀ ਜਾਣਾ ਹੁੰਦਾ ਆ। ਅਤੇ ਕਿਉਂਕਿ ਦੇਖੋ, ਛੋਟੀ ਹੋਵੇ, ਵੱਡੀ ਹੋਵੇ, ਹੈ ਨਾ, ਟਾਈਮ 'ਤੇ ਸਪੈਸ਼ਲ ਕੱਢਣਾ ਹੀ ਪੈਣਾ ਉਹਦੇ ਲਈ। ਅਤੇ ਇਹ ਦੇਖੋ ਮੇਰਾ ਛੋਟਾ ਜਿਹਾ ਸ਼ੀਸ਼ਾ, ਜੋ ਸਿਰਫ ਕਈ ਵਾਰ ਆਪਾਂ ਨੂੰ ਬਾਹਰ ਲੈ ਜਾਣਾ ਪੈਂਦਾ, ਜਿਵੇਂ ਕਿਤੇ ਜਾਂਦੇ ਹੁੰਦੇ ਹਾਂ, ਪਰਸ ਵਿੱਚ ਹੀ ਪਾ ਹੋ ਜਾਂਦਾ ਆ। ਅਤੇ ਦੂਜਾ ਮੇਰਾ ਡਰੈਸਿੰਗ ਟੇਬਲ ਖਰਾਬ ਹੋ ਚੁੱਕਿਆ ਆ, ਕੱਚੀ ਜਗ੍ਹਾ ਕਰਕੇ ਉਹਨੂੰ ਸਿਉਂਕ ਲੱਗ ਗਈ ਸੀ, ਅਤੇ ਫਿਰ ਦੂਜਾ ਲੈ ਕੇ ਆਈ ਸੀ ਕਿ ਹੁਣ ਇਹ ਛੋਟਾ ਜਿਹਾ ਚੱਲਦਾ, ਇਹਦੇ ਨਾਲ ਕੰਮ ਚਲਾ ਲੈਂਦੇ ਹਾਂ। ਅਤੇ ਫਟਾਫਟ ਹੋ ਜਾਂਦੇ ਰੈਡੀ ਸ਼ੈਡੀ। ਠੀਕ ਹੈ ਜੀ। ਅਤੇ ਆਪਾਂ ਲਾ ਲਾਂਗੇ ਫਟਾਫਟ ਲਿਪਸਟਿਕ, ਇੱਕ ਲਾ ਲਾਂਗੇ ਆਊਟਲਾਈਨਿੰਗ ਹਲਕੀ ਜਿਹੀ, ਅਤੇ ਇੱਕ ਛੋਟੀ ਜਿਹੀ ਲਾ ਲਾਂਗੇ ਬਿੰਦੀ। ਅਤੇ ਦੇਖੋ ਜੀ, ਮੈਂ ਹੋ ਗਈ ਰੈਡੀ ਸ਼ੈਡੀ। ਠੀਕ ਹੈ ਜੀ, ਹੁਣ ਆਪਾਂ ਵਾਲ ਵਾਹ ਲੈਂਦੇ ਹਾਂ। ਵਾਲ ਹੈਗੇ ਨੇ ਛੋਟੇ, ਪਰ ਇਹਨਾਂ 'ਚ ਗੁਲਝਣਾਂ, ਗਿੱਲੇ ਸੀਗੇ ਵਾਲ, ਫਿਰ ਵੀ ਗੁਲਝਣਾਂ ਇੰਨੇ ਪੈ ਜਾਂਦੀਆਂ ਨੇ ਕਿ ਨਿਕਲਣ 'ਚ ਨਹੀਂ ਆਉਂਦੀਆਂ। ਅਤੇ ਵਾਲ ਮੈਂ ਕਟਿੰਗ ਕਰਾ ਦਿੱਤੇ ਸੀਗੇ ਅਤੇ ਫਿਰ ਇਹ ਛੋਟੇ ਛੋਟੇ ਹੀ ਰਹਿ ਗਏ। ਹੁਣ ਇਹਨਾਂ ਨੂੰ ਪੋਸ਼ਣ ਦੇਣਾ ਫਿਰ ਆਪਾਂ ਸਟਾਰਟ ਕਰ ਦਿੱਤਾ ਆ। ਅਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ, ਪਲੀਜ਼ ਹਾਈਪ ਵੀ ਕਰਿਆ ਕਰੋ ਅਤੇ ਫੁੱਲ ਵਾਚ ਕਰਿਆ ਕਰੋ। ਇਹ ਵੀ ਦੱਸਿਆ ਕਰੋ ਕਮੈਂਟ ਕਰਕੇ ਕਿੱਦਾਂ ਦੀ ਲੱਗਦੀ ਹੈ, ਅਤੇ ਹੋਰ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਅਤੇ ਜੀ ਪਲੀਜ਼ ਪਲੀਜ਼ ਸਪੋਰਟ ਕਰਿਆ ਕਰੋ। ਅਤੇ ਆਪਾਂ ਫਟਾਫਟ ਰੈਡੀ ਸ਼ੈਡੀ ਹੋ ਕੇ ਚੱਲਦੇ ਹਾਂ ਆਪਾਂ ਡਿਊਟੀ 'ਤੇ। ਉੱਥੋਂ ਹੀ ਆਪਾਂ ਮੰਦਰ 'ਚ ਚਲੇ ਜਾਵਾਂਗੇ। ਅਤੇ ਇੱਥੇ ਆਪਾਂ ਕਲਚਰ ਲਾ ਲੈਂਦੇ ਹਾਂ, ਕਿਉਂਕਿ ਗਿੱਲੇ ਵਾਲ ਸੀਗੇ ਇਸ ਕਰਕੇ। ਅਤੇ ਫਿਰ ਆਪਾਂ ਹੁਣ ਇੱਥੇ ਠੰਡ ਬਹੁਤ ਸੀ, ਆਪਾਂ ਹੁਣ ਕੋਟੀ ਵੀ ਪਾ ਲੈਣੀ ਆ ਫਟਾਫਟ। ਲਓ ਜੀ, ਇੱਥੇ ਹੋ ਗਈ ਆਪਣੀ ਸੈਟਿੰਗ ਸਾਰੀ, ਠੀਕ ਹੈ। ਅਤੇ ਹੁਣ ਆਪਾਂ ਕੋਟੀ ਪਾ ਲੈਂਦੇ ਹਾਂ, ਠੰਡ ਵਾਲੀ ਆ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਪਲੀਜ਼ मेरे व्लॉग को फुल वॉच किया करो। आपका बहुत बहुत धन्यवाद। Thank you so much. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਬਾਏ ਬਾਏ, thank you.